ਸੀਗਾ ਕਿ ਬਾਜਵਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ, ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ, ਕਦੇ ਕਦੇ ਕੰਮ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ 'ਚ, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ, ਜਿਹੜੀ ਤੁਸੀਂ ਜ਼ਮੀਨ ਬਾਜਵਾ ਸਾਹਿਬ ਪਿੰਡ ਫੁੱਲੜਾ 'ਚ ਹੱਦਬਸਤ ਨੰਬਰ 725, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਇੰਤਕਾਲ ਨੰਬਰ 2248, ਬਰੂਆ ਵਸੀਕਾ ਨੰਬਰ 561, ਮਿਤੀ 15/7/25, ਬਦਲੇ 5,45,000 ਰੁਪਏ ਪਰਚੇਜ਼ ਕੀਤੀ ਸੀ, ਜਿਹੜੀ ਕਿ 16.10 ਮਰਲੇ ਸੀ। ਬਾਹਕ ਵੇਚੀ ਕਿਹਨੇ ਸੀ, ਮੈਂ ਦੱਸਦਾ, ਸ਼ਾਇਦ ਤੁਸੀਂ ਭੁੱਲ ਨਾ ਜਾਵੋ। ਰਾਜਦੀਪ ਕੌਰ ਪਤਨੀ ਨਿਰਮਲ ਸਿੰਘ ਪੁੱਤਰ ਦਿਦਾਰ ਸਿੰਘ, ਬਾਹਕ ਚਰਨਜੀਤ ਬਾਜਵਾ ਪਤਨੀ Partap Bajwa ਪੁੱਤਰ ਸਤਨਾਮ ਸਿੰਘ ਬਾਜਵਾ ਨੇ ਖੇਵਟ ਨੰਬਰ 212 ਵਿੱਚੋਂ ਰਕਬਾ 5.9.5 ਬੈ ਹੋਇਆ ਹੈ। ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ। ਉਕਤ ਰਕਬਾ, ਸਰ, ਸਪੀਕਰ ਸਾਹਿਬ, ਇੰਪੋਰਟੈਂਟ ਗੱਲ ਆ, ਉਕਤ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ ਹੈ। ਧੁੱਸੀ ਬੰਦ ਦੇ ਅੰਦਰ ਪੈਂਦਾ। 2.25 ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਦ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ 2025 ਚ? ਮੈਂ ਦੱਸਦਾ ਦੱਸਦਾ, ਇੱਕ ਮਿੰਟ ਚੁੱਪ ਕਰੋ, ਹੁਣ ਬਹਿ ਜਾਓ, ਮੈਨੂੰ ਕੰਪਲੀਟ ਕਰਨਾ ਦਿਓ ਪਲੀਜ਼।
ਬਾਜਵਾ ਜੀ, ਇਹਨਾਂ ਨੂੰ ਗੱਲ ਕਰ, ਫਿਰ ਜਵਾਬ ਦੇ ਦਿਓ।
ਮੈਂ ਦੇ ਦੇ ਜਵਾਬ ਮੈਨੂੰ ਦੇ ਦਿਓ।
You will get opportunity.
I will welcome your ਆਨਸਰ.
ਜਵਾਬ ਦੀ ਗੱਲ ਕਰਨ ਦਿਓ ਜੀ। ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਸਿਰਫ ਡੇਢ ਮਹੀਨਾ ਪਹਿਲਾਂ, ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। Mr ਬਾਜਵਾ, ਖੜ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦੇ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ।
ਸਪੀਕਰ ਸਾਹਿਬ, ਪਲੀਜ਼ ਸਿੱਧਾ ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ ਜਾਓ।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ 'ਚ ਤੁਹਾਡੀ ਜ਼ਮੀਨ ਨਹੀਂ ਹੈਗੀ। ਸਟੇਟਮੈਂਟ ਦਿਓ, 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ। ਹਰ ਵਕਤ ਬੀਜੇਪੀ ਦੇ Spokesman ਬਣੇ ਹੋਗੇ। ਚੁੱਪ ਕਰੋ।
ਇੱਕ ਮਿੰਟ, ਇੱਕ ਮਿੰਟ ਪਲੀਜ਼।
ਬੋਲੇ ਕਿਵੇਂ?
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ।
ਕਰੋ ਇੱਥੇ।
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ।
ਸੈਕੰਡ
ਮੈਂ ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਮੰਤਰੀ ਜੀ।
ਮੈਨੂੰ ਕੰਪਲੀਟ ਕਰ ਲੈਣ।
ਸਰਦਾਰ Partap Singh Bajwa ji, you will have an opportunity to answer. Please let him say what he's saying. ਇੱਕ ਮਿੰਟ, ਮੈਂ ਤੁਹਾਨੂੰ ਇੱਕ ਮਿੰਟ ਬੈਠੋ, let him ਸੇ। ਜੀ ਚੀਮਾ ਜੀ,
ਸੈਕੰਡ ਪਿੰਡ ਆ, ਸੈਕੰਡ ਪਿੰਡ ਆ, ਨਹੀਂ ਨਹੀਂ ਨਹੀਂ, ਸੈਕੰਡ ਪਿੰਡ ਆ ਪਸਵਲ, ਸੈਕੰਡ ਪਿੰਡ ਪਸਵਾਲ ਆ।
ਇੱਧਰ
ਪਸਵਾਲ ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ 10 ਏਕੜ, ਠੀਕ ਆ। ਮੈਂ ਦੱਸ ਰਿਹਾ,
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ।
ਕੰਪਲੀਟ ਸੁਣ ਲਓ ਮੇਰਾ, ਮੈਂ ਮਤਲਬ ਸੁਣ ਲਿਓ। ਉਹਦੇ ਅੰਦਰ 10 ਏਕੜ, ਇਹ ਵੀ ਬਿਆਸ ਦਰਿਆ ਦੇ ਨਾਲ ਧੂਸੀ ਬੰਨ ਦੇ ਅੰਦਰ ਪੈਂਦਾ। ਇਹ ਧੂਸੀ ਬੰਨ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਦੀ ਜ਼ਰੂਰਤ ਕੀ ਪੈ ਗਈ?
Let him say, let him.
ਫਿਰ ਗੱਲ ਸੁਣੋ ਸਪੀਕਰ ਸਾਹਿਬ, ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਂਦੇ ਨੇਗੇ?
You
ਡਿਪਾਰਟਮੈਂਟ ਨੂੰ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ, 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀਗੇ। ਉਸ ਸਮੇਂ ਕਿਹਦੀ ਸਰਕਾਰ ਸੀ? ਤੁਹਾਡੀ ਸੀ ਜਨਾਬ। ਜਨਾਬ, ਸਾਡੀ ਸਰਕਾਰ ਤੋਂ ਲਵਾਉਣਾ ਚਾਹ ਰਹੇ ਹੋ?
ਇੱਧਰ
ਗੋਇਲ ਸਾਹਿਬ ਨੂੰ ਕੰਪੈਲ ਕਰਦੇ ਹੋਗੇ ਕਿ ਸਾਨੂੰ ਲਵਾ ਕੇ ਦਿਓ।
ਇੱਕ ਮਿੰਟ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ, ਪਰਸਨਲ ਡਾਇਲੌਗ ਨਹੀਂ ਕੀਤਾ ਜੀ।
Mr ਸਪੀਕਰ ਸਾਹਿਬ, ਇਹ ਪੈਸੇ 1 ਕਰੋੜ 18 ਲੱਖ ਰੁਪਇਆ ਲਗਵਾ ਕੇ ਹੁਣ ਜਦੋਂ ਬਾਂਹ ਮਰੋੜਨ ਦੀ ਗੱਲ ਕਰਦੇ ਨੇਗੇ, ਇਹ ਬਾਂਹ ਮਰੋੜਨਾ ਚਾਹੁੰਦੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ, ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ, Partap Bajwa ਦੀ ਪ੍ਰਾਪਰਟੀ ਜਿਹੜੀ ਹੈ 10 ਏਕੜ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ। ਇਹ ਚਿਹਰਾ ਤੁਹਾਡਾ, ਇਹ ਚਿਹਰਾ ਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ। ਤੁਸੀਂ ਆਪਣੀ 10 ਏਕੜ ਜ਼ਮੀਨ, ਜਿਹਨੂੰ ਤੁਸੀਂ ਆਪਣੀ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ, ਉਹਦੇ ਉੱਤੇ 1 ਕਰੋੜ 18 ਲੱਖ ਰੁਪਈਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਂਦੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ। ਇਹਦਾ ਮਤਲਬ ਤੁਸੀਂ ਜਿੰਨੇ ਮੈਂਬਰ ਸਾਹਿਬਾਨ ਤੁਹਾਡੇ ਬੋਲਦੇ ਨੇ, ਹਰ ਸਮੇਂ ਕਹਿੰਦੇ ਨੇ 12,000 ਕਰੋੜ ਰੁਪਇਆ, ਹੁਣ ਕਹਿੰਦੇ 12,000 ਕਰੋੜ ਰੁਪਇਆ।
ਤੁਸੀਂ ਮੌਕਾ ਮਿਲੂ ਤੁਹਾਨੂੰ,
ਅਸੀਂ ਤਾਂ ਔਨ ਬਿਹਾਫ ਆਫ ਬੀਜੇਪੀ ਗੱਲ ਕਰਦੇ ਆ। ਮੇਰਾ ਕਹਿਣ ਦਾ ਭਾਵ ਸਪੀਕਰ ਸਾਹਿਬ, ਇੱਕ ਮਿੰਟ, ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ, ਰਨਿੰਗ ਕਮੈਂਟਰੀ ਬੰਦ ਕਰਾਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਗੱਲ ਸੁਣੋ, ਗੱਲ ਸੁਣੋ, ਇਹਨਾਂ ਦੀ 12 ਏਕੜ।
ਬਾਜਵਾ ਸਾਹਿਬ, ਤੁਸੀਂ ਬੈਠੋ। ਮੇਰੀ ਇੱਕ ਗੁਜ਼ਾਰਿਸ਼ ਹੈ, ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ। ਹਰੇਕ ਬਾਜਵਾ ਸਾਹਿਬ, ਤੁਹਾਨੂੰ ਪੂਰਾ ਮੌਕਾ ਮਿਲੂਗਾ, ਤੁਹਾਨੂੰ ਮੌਕਾ ਮਿਲੂਗਾ। Let him complete his.
Yes ਯੈਸ ਯੈਸ, ਮੈਂ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ, ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਏ ਨੈਗੇਟਿਵ ਲੈ ਕੇ ਆਉਂਦੇ।
ਦੱਸੋ ਜੀ, ਤੁਸੀਂ ਆਪਦੀ ਗੱਲ ਕੰਪਲੀਟ ਕਰੋ ਜੀ।
ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ 'ਚ 101 ਕਰੋੜ 18 ਲੱਖ ਰੁਪਇਆ ਲਾਤਾ। ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ ਪ੍ਰਾਪਰਟੀ ਤੁਸੀਂ ਕਹਿ ਰਹੇ ਹੋ, ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ ਸਿਰਫ ਜਿਹਦੀ ਕੀਮਤ 25 ਲੱਖ ਆ, ਜਿਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖ ਆ, ਉਹ ਤੇ 1 ਕਰੋੜ 18 ਲੱਖ ਰੁਪਏ ਲਾਤਾ ਔਰ ਹਰ ਗੱਲ ਤੇ ਕੀ ਕ੍ਰਿਟਿਸਿਜ਼ਮ ਕਰਦੇ ਨੇਗੇ।
ਠੀਕ ਹੈ, ਠੀਕ, thank you, thank you, thank you, thank you, thank you.
ਹਾਂ, ਪਲੀਜ਼ ਦੱਸੋ ਜੀ ਬਾਜਵਾ ਜੀ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲੋਂ ਲਈ ਹੈ, ਕਿਸੇ ਚੋਰ ਕੋਲੋਂ ਨਹੀਂ ਲਈ।
ਜੀ
ਨੰਬਰ 1, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, 1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ
1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ, ਸਵਾ ਡੇਢ।
ਬੈਠੋ, ਬੈਠੋ, ਹੋ ਗਈ। ਬਾਜ ਆਪਣਾ ਚੀਮਾ ਜੀ, ਮੇਰਾ ਖਿਆਲ ਹੈ ਆਪਾਂ ਇਹਨੂੰ ਨਾ ਇਹਨੂੰ ਆਪਸ ਵਿੱਚ ਨਾ ਬਣਾਓ।
ਇਹ ਝੂਠ ਦੇ ਕੋਈ ਨਹੀਂ ਹੁੰਦੇ। ਹੁਣ ਮਿਰਚਾਂ ਲੱਗੀਆਂ, ਹੁਣ ਸੱਤੇ ਕੁਝ ਨਹੀਂ ਬੋਲਦੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ,
Mr ਬਾਜਵਾ, 1 ਕਰੋੜ 18 ਲੱਖ ਰੁਪਈਆ ਕਾਂਗਰਸ ਟਾਈਮ ਲੱਗਿਆ ਸੀਗਾ, ਕਾਂਗਰਸ ਦੇ ਸਮੇਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਕਿਉਂ ਝੂਠ ਬੋਲੀ ਜਾਂਦੇ ਯਾਰ ਹੈ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਲਗਾਤਾਰ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ। ਤੁਸੀਂ
ਚਲੋ ਬੈਠੋ ਜੀ, ਬੈਠੋ, ਬੈਠੋ, ਬੈਠੋ।
ਪੰਜਾਬ ਨੂੰ ਬਰਬਾਦ ਕੀਤਾਗਾ। ਝੂਠ ਬੋਲਣ ਤੋਂ ਸਿਵਾਏ Mr ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਿਰਫ ਔਰ ਸਿਰਫ ਝੂਠ ਬੋਲਦਾਗਾ, ਝੂਠ ਤੋਂ ਸਿਵਾਏ ਕੁਝ ਨਹੀਂ ਬੋਲਦਾਗਾ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਜਦੋਂ ਤੱਥ ਸਾਹਮਣੇ ਆਉਂਦੇ ਨੇ, ਜਦੋਂ ਤੱਥ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇਗੀਆਂ। ਤਾਂ ਜਦੋਂ ਮਿਰਚਾਂ ਲੱਗਦੀਆਂ ਨੇ, ਦੱਸੋ ਮੈਨੂੰ, ਦੱਸੋ ਮੈਨੂੰ, ਮੈਂ ਤਾਂ ਲੈ ਕੇ ਆਇਆ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨਾ ਰਿਕਾਰਡ ਕੀਤਾ ਜਾਵੇ।
ਆ ਮੇਰੇ ਕੋਲੇ ਨੇਗੇ ਰਾਣਾ ਜੀ, ਆਹ ਲੈ ਲਓ ਕਾਗਜ਼।
ਠੀਕ ਹੈ ਜੀ, ਬੈਠੋ ਜੀ।
1 ਕਰੋੜ 18 ਲੱਖ ਰੁਪਈਆ, 1 ਕਰੋੜ 18 ਲੱਖ ਰੁਪਈਆ ਸਾਰਾ।
ਮੰਤਰੀ ਜੀ ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ, ਗੁਰਪ੍ਰੀਤ ਬੋਲੋ ਜੀ, ਬੈਠੋ ਮੰਤਰੀ ਜੀ, ਹੋ ਗਈ ਗੱਲ ਤੁਹਾਡੀ, ਆ ਗਈ ਤੁਹਾਡੀ ਗੱਲ ਆ ਗਈ, ਰਿਪੀਟ ਕਰਨ ਦਾ ਫਾਇਦਾ ਨਹੀਂ, ਬੈਠੋ ਜੀ। Mind it, you cannot cast aspersions on the chair, right?
Hello,
Please sit down. Sit down. Yeah.
ਬਹੁਤ
Yeah, this I know how to run the house. I know how to run the house. ਜੀ, ਬੋਲੋ ਜੀ।
ਬਹੁਤ ਬਹੁਤ ਧੰਨਵਾਦ।
ਤੁਹਾਡੇ ਹੋ ਗਏ, ਬੈਠੋ। ਹਾਂ ਮੰਤਰੀ ਜੀ ਬੋਲੋ, ਬੋਲੋ, ਚਲੋ।
ਮੈਂ ਦੇਖ ਰਿਹਾ ਸੀਗਾ ਕਿ ਬਾਜਵਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ, ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ, ਕਦੇ ਕਦੇ ਕੰਮ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ 'ਚ, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ, ਜਿਹੜੀ ਤੁਸੀਂ ਜ਼ਮੀਨ ਬਾਜਵਾ ਸਾਹਿਬ ਪਿੰਡ ਫੁੱਲੜਾ 'ਚ ਹੱਦਬਸਤ ਨੰਬਰ 725 ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਇੰਤਕਾਲ ਨੰਬਰ 2248, ਬਰੂਆ ਵਸੀਕਾ ਨੰਬਰ 561, ਮਿਤੀ 15/7/25 ਬਦਲੇ 5,45,000 ਰੁਪਏ ਪਰਚੇਜ਼ ਕੀਤੀ ਸੀ, ਜਿਹੜੀ ਕਿ 16.10 ਮਰਲੇ ਸੀ। ਬਾਹਕ ਵੇਚੀ ਕਿਹਨੇ ਸੀ, ਮੈਂ ਦੱਸਦਾ, ਸ਼ਾਇਦ ਤੁਸੀਂ ਭੁੱਲ ਨਾ ਜਾਵੋ। ਰਾਜਦੀਪ ਕੌਰ ਪਤਨੀ ਨਿਰਮਲ ਸਿੰਘ ਪੁੱਤਰ ਦਿਦਾਰ ਸਿੰਘ, ਬਾਹਕ ਚਰਨਜੀਤ ਬਾਜਵਾ ਪਤਨੀ Partap Bajwa ਪੁੱਤਰ ਸਤਨਾਮ ਸਿੰਘ ਬਾਜਵਾ ਨੇ ਖੇਵਟ ਨੰਬਰ 212 ਵਿੱਚੋਂ ਰਕਬਾ 5.9.5 ਬੈ ਹੋਇਆ ਹੈ। ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ। ਉਕਤ ਰਕਬਾ, ਸਰ, ਸਪੀਕਰ ਸਾਹਿਬ, ਇੰਪੋਰਟੈਂਟ ਗੱਲ ਆ, ਉਕਤ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ ਹੈ। ਧੁੱਸੀ ਬੰਦ ਦੇ ਅੰਦਰ ਪੈਂਦਾ। 2.25 ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਦ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ 2025 ਚ? ਮੈਂ ਦੱਸਦਾ ਦੱਸਦਾ, ਇੱਕ ਮਿੰਟ ਚੁੱਪ ਕਰੋ, ਹੁਣ ਬਹਿ ਜਾਓ, ਮੈਨੂੰ ਕੰਪਲੀਟ ਕਰ ਲੈਣ ਦਿਓ ਪਲੀਜ਼।
ਬਾਜਵਾ ਜੀ, ਇਹਨਾਂ ਨੂੰ ਗੱਲ ਕਰ, ਫਿਰ ਜਵਾਬ ਦੇ ਦਿਓ।
ਮੈਂ ਦੇ ਦੇ ਜਵਾਬ ਮੈਨੂੰ ਦੇ ਦਿਓ।
You will get opportunity.
I will welcome your answer.
Yes, ਜਵਾਬ ਦੀ ਗੱਲ ਕਰਨ ਦਿਓ ਜੀ। Chair ਨੂੰ ਐਡਰੈਸ ਕੀਤਾ ਜਾਵੇ ਜੀ।
ਸਿਰਫ ਡੇਢ ਮਹੀਨਾ ਪਹਿਲਾਂ, ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। Mr ਬਾਜਵਾ, ਖੜ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦੇਣ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ।
ਸਪੀਕਰ ਸਾਹਿਬ, ਪਲੀਜ਼ ਪਲੀਜ਼ ਸਿੱਧਾ ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ ਜਾਓ।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ 'ਚ ਤੁਹਾਡੀ ਜ਼ਮੀਨ ਨਹੀਂ ਹੈਗੀ। ਸਟੇਟਮੈਂਟ ਦਿਓ, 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ। ਹਰ ਵਕਤ ਬੀਜੇਪੀ ਦੇ Spokesman ਬਣੇ ਹੋਗੇ। ਚੁੱਪ ਕਰੋ।
ਇੱਕ ਮਿੰਟ, ਇੱਕ ਮਿੰਟ ਪਲੀਜ਼।
ਬੋਲੇ ਕਿਵੇਂ? ਕਰੋ,
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ।
ਕਰੋ ਇੱਥੇ। ਆ ਸੈਕੰਡ ਪਿੰਡ ਪੰਜ, ਮੈਂ ਮੈਨੂੰ ਕੰਪਲੀਟ ਕਰ ਲੈਂਦਾ।
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ। ਮੈਂ ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਮੰਤਰੀ ਸਰਦਾਰ Partap Singh Bajwa ji, you will have an opportunity to answer. Please let him say what is saying. ਇੱਕ ਮਿੰਟ, ਮੈਂ ਤੁਹਾਨੂੰ ਇੱਕ ਮਿੰਟ ਬੈਠੋ, let him ਸੇ ਜੀ। ਚੀਮਾ ਜੀ,
ਸੈਕੰਡ ਪਿੰਡ ਆ, ਸੈਕੰਡ ਪਿੰਡ ਆ, ਨਹੀਂ ਨਹੀਂ ਨਹੀਂ, ਸੈਕੰਡ ਪਿੰਡ ਆ ਪਸਵਲ, ਸੈਕੰਡ ਪਿੰਡ ਪਸਵਾਲ ਆ।
ਇੱਧਰ
ਪਸਵਾਲ ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ 10 ਏਕੜ, ਠੀਕ ਆ। ਮੈਂ ਦੱਸ ਰਿਹਾ, ਮੈਂ ਦੱਸ ਰਿਹਾ, ਮੈਂ ਦੱਸ ਰਿਹਾ, ਕੰਪਲੀਟ ਸੁਣ ਲਓ ਮੇਰਾ, ਮੈਂ ਮਤਲਬ ਸੁਣ ਲਿਓ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ।
ਉਹਦੇ ਅੰਦਰ 10 ਏਕੜ, ਇਹ ਵੀ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ। ਇਹ ਧੁੱਸੀ ਬੰਦ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਦੀ ਜ਼ਰੂਰਤ ਕੀ ਪੈ ਗਈ?
Let him say, let
ਫਿਰ ਗੱਲ ਸੁਣੋ ਸਪੀਕਰ ਸਾਹਿਬ, ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਂਦੇ ਨੇਗੇ?
you
ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ, 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀਗੇ।
ਉਸ ਸਮੇਂ ਕਿਹਦੀ ਸਰਕਾਰ ਸੀ? ਤੁਹਾਡੀ ਸੀ ਜਨਾਬ। ਜਨਾਬ, ਸਾਡੀ ਸਰਕਾਰ ਤੋਂ ਲਵਾਉਣਾ ਚਾਹ ਰਹੇ ਹੋ?
ਇੱਧਰ
ਗੋਇਲ ਸਾਹਿਬ ਨੂੰ ਕੰਪੈਲ ਕਰ ਦਿਓਗੇ ਕਿ ਸਾਡੀ ਲਵਾ ਕੇ ਦਿਓ।
ਇੱਕ ਮਿੰਟ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ, ਪਰਸਨਲ ਡਾਇਲੌਗ ਨਹੀਂ ਕੀਤਾ ਜੀ।
Mr ਸਪੀਕਰ ਸਾਹਿਬ, ਇਹ ਪੈਸੇ 1 ਕਰੋੜ 18 ਲੱਖ ਰੁਪਇਆ ਲਗਵਾ ਕੇ ਹੁਣ ਜਦੋਂ ਬਾਂਹ ਮਰੋੜਨ ਦੀ ਗੱਲ ਕਰਦੇ ਨੇਗੇ, ਇਹ ਬਾਂਹ ਮਰੋੜਨਾ ਚਾਹੁੰਦੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ, ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ, Partap Bajwa ਦੀ ਪ੍ਰਾਪਰਟੀ ਜਿਹੜੀ ਹੈ 10 ਏਕੜ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ। ਇਹ ਚਿਹਰਾ ਤੁਹਾਡਾ, ਇਹ ਚਿਹਰਾ ਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ। ਤੁਸੀਂ ਆਪਣੀ 10 ਏਕੜ ਜ਼ਮੀਨ, ਜਿਹਨੂੰ ਤੁਸੀਂ ਆਪਣੀ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ, ਉਹਦੇ ਉੱਤੇ 1 ਕਰੋੜ 18 ਲੱਖ ਰੁਪਈਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੰਟ ਲਵਾਉਂਦੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ। ਇਹਦਾ ਮਤਲਬ ਤੁਸੀਂ ਜਿੰਨੇ ਮੈਂਬਰ ਸਾਹਿਬਾਨ ਤੁਹਾਡੇ ਬੋਲਦੇ ਨੇ, ਹਰ ਸਮੇਂ ਕਹਿੰਦੇ ਨੇ 12,000 ਕਰੋੜ ਰੁਪਇਆ, ਹੁਣ ਕਹਿੰਦੇ 12,000 ਕਰੋੜ ਰੁਪਇਆ।
ਤੁਸੀਂ ਮੌਕਾ ਮਿਲੂ ਤੁਹਾਨੂੰ,
ਅਸੀਂ ਤਾਂ ਔਨ ਬਿਹਾਫ ਆਫ ਬੀਜੇਪੀ ਗੱਲ ਕਰਦੇ ਆ। ਮੇਰਾ ਕਹਿਣ ਦਾ ਭਾਵ, ਸਪੀਕਰ ਸਾਹਿਬ, ਇੱਕ ਮਿੰਟ, ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ, ਰਨਿੰਗ ਕਮੈਂਟਰੀ ਬੰਦ ਕਰਾਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਸੁਣੋ, ਗੱਲ ਸੁਣੋ, ਇਹਨਾਂ ਦੀ 12 ਏਕੜ।
ਬਾਜਵਾ ਸਾਹਿਬ, ਤੁਸੀਂ ਬੈਠੋ। ਮੇਰੀ ਇੱਕ ਗੁਜ਼ਾਰਿਸ਼ ਹੈ, ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ। ਹਰੇਕ ਬਾਜਵਾ ਸਾਹਿਬ, ਤੁਹਾਨੂੰ ਪੂਰਾ ਮੌਕਾ ਮਿਲੂਗਾ, ਤੁਹਾਨੂੰ ਮੌਕਾ ਮਿਲੂਗਾ। Let him complete his.
Yes ਯੈਸ ਯੈਸ ਮੈਂ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ, ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਏ ਨੈਗੇਟਿਵ ਲੈ ਕੇ ਆਉਂਦੇ।
ਦੱਸੋ ਜੀ, ਤੁਸੀਂ ਆਪਦੀ ਗੱਲ ਕੰਪਲੀਟ ਕਰੋ ਜੀ।
ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ 'ਚ 101 ਕਰੋੜ 18 ਲੱਖ ਰੁਪਇਆ ਲਾਤਾ। ਜਿਸ ਪ੍ਰਾਪਰਟੀ ਤੁਸੀਂ, ਪਲੀਜ਼, ਜਿਸ ਪ੍ਰਾਪਰਟੀ ਤੁਸੀਂ ਕਹਿ ਰਹੇ ਹੋ, ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ ਸਿਰਫ ਜਿਹਦੀ ਕੀਮਤ 25 ਲੱਖ ਆ, ਜਿਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖ ਆ, ਉਹ ਤੇ 1 ਕਰੋੜ 18 ਲੱਖ ਰੁਪਏ ਲਾਤਾ ਔਰ ਹਰ ਗੱਲ ਤੇ ਕੀ ਕ੍ਰਿਟਿਸਿਜ਼ਮ ਕਰਦੇ ਨੇਗੇ।
ਠੀਕ ਹੈ, ਠੀਕ, thank you, thank you, thank you, thank you, thank you. ਹਾਂ, ਪਲੀਜ਼ ਦੱਸੋ ਜੀ ਬਾਜਵਾ ਜੀ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲੋਂ ਲਈ ਹੈ, ਕਿਸੇ ਚੋਰ ਕੋਲੋਂ ਨਹੀਂ ਲਈ।
ਜੀ
ਨੰਬਰ 1, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, 1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ।
ਐਕਸਾਈਜ਼ ਮਿਨਿਸਟਰ 1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ।
ਚਲੋ। ਬੈਠੋ, ਬੈਠੋ, ਹੋ ਗਈ।
ਸਵਾ ਡੇਢ।
ਆਪਣਾ ਚੀਮਾ ਜੀ, ਮੇਰਾ ਖਿਆਲ ਹੈ ਆਪਾਂ ਇਹਨੂੰ ਨਾ ਇਹਨੂੰ ਆਪਸ ਵਿੱਚ ਨਾ ਬਣਾਓ।
ਇਹ ਝੂਠ ਦੇ ਕੋਈ ਨਹੀਂ ਹੁੰਦੇ। ਹੁਣ ਮਿਰਚਾਂ ਲੱਗੀਆਂ, ਹੁਣ ਸਵਾਏ ਝੂਠ ਦੇ ਕੁਝ ਨਹੀਂ ਬੋਲਦੇ।
ਚੇਅਰ ਨੂੰ ਐਡਰੈਸ ਕਰੋ। ਚੇਅਰ ਨੂੰ ਐਡਰੈਸ ਕਰੋ।
Mr ਬਾਜਵਾ, 1 ਕਰੋੜ 18 ਲੱਖ ਰੁਪਈਆ ਕਾਂਗਰਸ ਟਾਈਮ ਲੱਗਿਆ ਸੀਗਾ, ਕਾਂਗਰਸ ਦੇ ਸਮੇਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਉਂ ਝੂਠ ਬੋਲੀ ਜਾਂਦੇ ਯਾਰ, ਹੈ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਲਗਾਤਾਰ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ। ਤੁਸੀਂ ਲੋਕ, ਤੁਸੀਂ ਨਾ ਪੰਜਾਬ ਨੂੰ ਬਰਬਾਦ ਕੀਤਾਗਾ।
ਚਲੋ ਬੈਠੋ ਜੀ। ਬੈਠੋ, ਬੈਠੋ, ਬੈਠੋ।
ਝੂਠ ਬੋਲਣ ਤੋਂ ਸਿਵਾਏ Mr ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਿਰਫ ਔਰ ਸਿਰਫ ਝੂਠ ਬੋਲਦਾਗਾ, ਝੂਠ ਤੋਂ ਸਿਵਾਏ ਕੁਝ ਵੀ ਨਹੀਂ ਬੋਲਦਾਗਾ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਜਦੋਂ ਤੱਥ ਸਾਹਮਣੇ ਆਉਂਦੇ ਨੇ, ਜਦੋਂ ਤੱਥ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇਗੀਆਂ। ਤਾਂ ਜਦੋਂ ਮਿਰਚਾਂ ਲੱਗਦੀਆਂ ਨੇ, ਦੱਸੋ ਮੈਨੂੰ, ਦੱਸੋ ਮੈਨੂੰ, ਮੈਂ ਤਾਂ ਲੈ ਕੇ ਆਇਆ ਆ ਮੇਰੇ ਕੋਲੇ ਨੇਗੇ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨਾ ਰਿਕਾਰਡ ਕੀਤਾ ਜਾਵੇ। ਠੀਕ ਹੈ ਜੀ, ਬੈਠੋ ਜੀ।
ਰਾਣਾ ਜੀ, ਆਹ ਲੈ ਲਓ ਕਾਗਜ਼। 1 ਕਰੋੜ 18 ਲੱਖ ਰੁਪਈਆ, 1 ਕਰੋੜ 18 ਲੱਖ ਰੁਪਈਆ ਸਾਰਾ।
ਮੰਤਰੀ ਜੀ ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ, ਗੁਰਪ੍ਰੀਤ ਬੋਲੋ ਜੀ। ਬੈਠੋ ਮੰਤਰੀ ਜੀ, ਹੋ ਗਈ ਗੱਲ ਤੁਹਾਡੀ, ਆ ਗਈ ਤੁਹਾਡੀ ਗੱਲ ਆ ਗਈ, ਰਿਪੀਟ ਕਰਨ ਦਾ ਫਾਇਦਾ ਨਹੀਂ। ਬੈਠੋ ਜੀ। Mind it.
Hello.
You cannot cast aspersions on the chair, right? Please sit down. Sit down. Yeah.
ਬਹੁਤ
Yeah, this I know how to run the house. I know how to run the house. ਜੀ, ਬੋਲੋ ਜੀ।
ਬਹੁਤ ਬਹੁਤ ਧੰਨਵਾਦ।
ਤੁਹਾਡੇ ਹੋ ਗਏ, ਬੈਠੋ। ਹਾਂ ਮੰਤਰੀ ਜੀ, ਬੋਲੋ, ਬੋਲੋ, ਚਲੋ।
ਮੈਂ ਦੇਖ ਰਿਹਾ ਸੀਗਾ ਕਿ ਬਾਜਵਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ, ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ, ਕਦੇ ਕਦੇ ਕੰਮ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ 'ਚ, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ, ਜਿਹੜੀ ਤੁਸੀਂ ਜ਼ਮੀਨ ਬਾਜਵਾ ਸਾਹਿਬ ਪਿੰਡ ਫੁੱਲੜਾ 'ਚ ਹੱਦਬਸਤ ਨੰਬਰ 725, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਇੰਤਕਾਲ ਨੰਬਰ 2248, ਬਰੂਆ ਵਸੀਕਾ ਨੰਬਰ 561, ਮਿਤੀ 15/7/25 ਬਦਲੇ 5,45,000 ਰੁਪਏ ਪਰਚੇਜ਼ ਕੀਤੀ ਸੀ, ਜਿਹੜੀ ਕਿ 16.10 ਮਰਲੇ ਸੀ। ਬਾਹਕ ਵੇਚੀ ਕਿਹਨੇ ਸੀ, ਮੈਂ ਦੱਸਦਾ, ਸ਼ਾਇਦ ਤੁਸੀਂ ਭੁੱਲ ਨਾ ਜਾਵੋ।
ਰਾਜਦੀਪ ਕੌਰ ਪਤਨੀ ਨਿਰਮਲ ਸਿੰਘ ਪੁੱਤਰ ਦਿਦਾਰ ਸਿੰਘ ਵਾਹਕ ਚਰਨਜੀਤ ਬਾਜਵਾ ਪਤਨੀ Partap Bajwa ਪੁੱਤਰ ਸਤਨਾਮ ਸਿੰਘ ਬਾਜਵਾ ਨੇ ਖੇਵਟ ਨੰਬਰ 212 ਵਿੱਚੋਂ ਰਕਬਾ 5.9.5 ਬੈ ਹੋਇਆ ਹੈ। ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ। ਉਕਤ ਰਕਬਾ, ਸਰ, ਸਪੀਕਰ ਸਾਹਿਬ, ਇੰਪੋਰਟੈਂਟ ਗੱਲ ਆ, ਉਕਤ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ ਹੈ। ਧੁੱਸੀ ਬੰਦ ਦੇ ਅੰਦਰ ਪੈਂਦਾ। 2.25 ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਦ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ 2025 ਚ? ਮੈਂ ਦੱਸਦਾ ਦੱਸਦਾ, ਇੱਕ ਮਿੰਟ ਚੁੱਪ ਕਰੋ, ਹੁਣ ਬਹਿ ਜਾਓ, ਮੈਨੂੰ ਕੰਪਲੀਟ ਕਰਨਾ ਤਾਂ ਪਲੀਜ਼।
ਬਾਜਵਾ ਜੀ, ਇਹਨਾਂ ਨੂੰ ਗੱਲ ਕਰ, ਫਿਰ ਜਵਾਬ ਦੇ ਦਿਓ।
ਮੈਂ ਦੇ ਦੇ ਜਵਾਬ ਮੈਨੂੰ ਦੇ ਦਿਓ।
You will get opportunity.
I will welcome your answer.
Yes, ਜਵਾਬ ਦੀ ਗੱਲ ਕਰਨ ਦਿਓ ਜੀ। Chair ਨੂੰ ਐਡਰੈਸ ਕੀਤਾ ਜਾਵੇ ਜੀ।
ਸਿਰਫ ਡੇਢ ਮਹੀਨਾ ਪਹਿਲਾਂ, ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। Mr ਬਾਜਵਾ, ਖੜ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦੇਣ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ।
ਸਪੀਕਰ ਸਾਹਿਬ, ਪਲੀਜ਼ ਪਲੀਜ਼ ਸਿੱਧਾ ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ ਜਾਓ।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ 'ਚ ਤੁਹਾਡੀ ਜ਼ਮੀਨ ਨਹੀਂ ਹੈਗੀ। ਸਟੇਟਮੈਂਟ ਦਿਓ, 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ। ਹਰ ਵਕਤ ਬੀਜੇਪੀ ਦੇ Spokesman ਬਣੇ ਹੋਗੇ। ਚੁੱਪ ਕਰੋ।
ਇੱਕ ਮਿੰਟ, ਇੱਕ ਮਿੰਟ, ਪਲੀਜ਼।
ਬੋਲੇ ਕਿਵੇਂ
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ।
ਕਰੋ ਇੱਥੇ। ਆ ਸੈਕੰਡ ਪਿੰਡ ਮੈਂ ਮੈਨੂੰ ਕੰਪਲੀਟ ਕਰ ਲੈਣ।
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ। ਮੈਂ ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਮੰਤਰੀ ਜੀ। ਸਰਦਾਰ Partap Singh Bajwa ji, you will have an opportunity to answer. Please let him say what is saying. ਇੱਕ ਮਿੰਟ, ਮੈਂ ਤੁਹਾਨੂੰ, ਇੱਕ ਮਿੰਟ ਬੈਠੋ, let him ਸੇ ਜੀ। ਚੀਮਾ ਜੀ,
ਸੈਕੰਡ ਪਿੰਡ ਆ, ਸੈਕੰਡ ਪਿੰਡ ਆ, ਨਹੀਂ ਨਹੀਂ ਨਹੀਂ, ਸੈਕੰਡ ਪਿੰਡ ਆ ਪਸਵਲ, ਸੈਕੰਡ ਪਿੰਡ ਪਸਵਾਲ ਆ।
ਇੱਧਰ
ਪਸਵਾਲ ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ 10 ਏਕੜ, ਠੀਕ ਆ। ਮੈਂ ਦੱਸ ਰਿਹਾ, ਮੈਂ ਦੱਸ ਰਿਹਾ, ਮੈਂ ਦੱਸ ਰਿਹਾ, ਕੰਪਲੀਟ ਸੁਣ ਲਓ ਮੇਰਾ, ਮੈਂ ਮਤਲਬ ਸੁਣ ਲਿਓ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ।
ਉਹਦੇ ਅੰਦਰ 10 ਏਕੜ, ਇਹ ਵੀ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ। ਇਹ ਧੁੱਸੀ ਬੰਦ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਦੀ ਜ਼ਰੂਰਤ ਕੀ ਪੈ ਗਈ?
Let him say, let him.
ਫਿਰ ਗੱਲ ਸੁਣੋ ਸਪੀਕਰ ਸਾਹਿਬ, ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਂਦੇ ਨੇਗੇ?
You
ਡਿਪਾਰਟਮੈਂਟ ਨੂੰ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ, 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀਗੇ।
ਉਸ ਸਮੇਂ ਕਿਹਦੀ ਸਰਕਾਰ ਸੀ? ਤੁਹਾਡੀ ਸੀ ਜਨਾਬ। ਜਨਾਬ, ਸਾਡੀ ਸਰਕਾਰ ਤੋਂ ਲਵਾਉਣਾ ਚਾਹ ਰਹੇ ਹੋ?
ਇੱਧਰ
ਗੋਇਲ ਸਾਹਿਬ ਨੂੰ ਕੰਪੈਲ ਕਰ ਦਿਓਗੇ ਕਿ ਸਾਨੂੰ ਲਵਾ ਕੇ ਦਿਓ।
ਇੱਕ ਮਿੰਟ। ਚੇਅਰ ਨੂੰ ਐਡਰੈਸ ਕੀਤਾ ਜਾਵੇ, ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ।
Mr ਸਪੀਕਰ ਸਾਹਿਬ, ਇਹ ਪੈਸੇ 1 ਕਰੋੜ 18 ਲੱਖ ਰੁਪਇਆ ਲਗਵਾ ਕੇ ਹੁਣ ਜਦੋਂ ਬਾਂਹ ਮਰੋੜਨ ਦੀ ਗੱਲ ਕਰਦੇ ਨੇਗੇ, ਇਹ ਬਾਂਹ ਮਰੋੜਨਾ ਚਾਹੁੰਦੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ, ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ, Partap Bajwa ਦੀ ਪ੍ਰਾਪਰਟੀ ਜਿਹੜੀ ਹੈ 10 ਏਕੜ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਨਾ ਕਿ ਪੰਜਾਬ ਦੇ ਕਿਸਾਨ।
ਪਰਸਨਲ ਡਾਇਲੌਗ ਨਹੀਂ ਕੀਤਾ ਜੀ।